ਲਓ ਜੀ, ਦੋ ਵੱਡੀਆਂ ਖਬਰਾਂ ਨੇ ਵੱਡੀ ਚਰਚਾ ਛੇੜ ਦਿੱਤੀ ਹੈ ਤੇ ਆਪਾਂ ਪੂਰੀ ਅਸਲੀਅਤ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ Amritpal Singh ਦੁਆਰਾ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦੀ ਖਬਰ ਦੀ ਚਰਚਾ ਪੂਰੀ ਭਖ ਗਈ ਹੈ ਤੇ ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਦੇ ਵੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦੀ ਚਰਚਾ ਪੂਰੀ ਮੀਡੀਆ ਦੇ ਵਿੱਚ ਭਖ ਚੁੱਕੀ ਹੈ। ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਹੁਣ ਮੈਂ ਦੋਨਾਂ ਬਾਰੇ ਤੁਹਾਨੂੰ ਦੱਸ ਦਿਆਂ। Amritpal Singh ਜਿਹੜੇ ਲੰਬੇ ਟਾਈਮ ਤੋਂ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਬਾਰੇ ਚਰਚਾ ਇਹ ਆ ਰਹੀ ਹੈ ਕਿ ਉਹ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ MP ਦੀ ਚੋਣ ਲੜ ਸਕਦੇ ਨੇ ਤੇ ਦੂਜੇ ਪਾਸੇ ਖਬਰ ਆ ਰਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ, ਜਿਹੜਾ ਉਹਨਾਂ ਦਾ ਹਲਕਾ ਹੈ, ਉੱਥੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਸਕਦੇ ਨੇ। ਪਹਿਲਾਂ ਚਰਚਾ ਸੀ ਕਿ ਉਹ ਕਾਂਗਰਸ ਦੀ ਟਿਕਟ ਤੇ ਚੋਣ ਲੜਨਗੇ ਤੇ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਕਾਂਗਰਸ ਦੇ ਨਾਲ ਕਈ ਗੱਲਾਂ ਤੇ ਸਹਿਮਤੀ ਨਹੀਂ ਹੋ ਰਹੀ, ਇਸ ਕਰਕੇ ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਹੁਣ ਇਹਨਾਂ ਖਬਰਾਂ ਦਾ ਪੂਰਾ ਸੱਚ ਕੀ ਆ, ਆਪਾਂ ਇਹਦੇ ਤੇ ਗੱਲ ਕਰਦੇ ਹਾਂ। ਪਹਿਲਾਂ ਤੁਸੀਂ ਆਪਣਾ ਵਿਚਾਰ ਅੱਜ ਕਮੈਂਟਾਂ ਦੇ ਰਾਹੀਂ ਜ਼ਰੂਰ ਲਿਖ ਦਿਓ ਕਿ ਤੁਹਾਨੂੰ ਕੀ ਲੱਗਦਾ ਹੈ, ਇਹਨਾਂ ਦੋਨਾਂ ਨੂੰ ਚੋਣ ਲੜਨੀ ਚਾਹੀਦੀ ਹੈ ਜਾਂ ਇਸ ਚੋਣ ਮੈਦਾਨ ਤੋਂ, ਇਸ ਸਿਆਸਤ ਤੋਂ ਪਾਸੇ ਰਹਿਣਾ ਚਾਹੀਦਾ ਹੈ। ਆਪਣਾ ਵਿਚਾਰ ਲਿਖਿਓ। ਦੇਖੋ, Amritpal Singh ਹੋਰਾਂ ਦੀ ਜਦੋਂ ਖਬਰ ਆਈ ਕਿ ਉਹ ਚੋਣ ਲੜ ਸਕਦੇ ਨੇ, ਤਾਂ ਨਾਲ ਦੀ ਨਾਲ Amritpal Singh ਦੇ ਮਾਤਾ ਜੀ ਤੇ ਉਹਨਾਂ ਦੇ ਪਿਤਾ ਤਰਸੇਮ ਸਿੰਘ ਜੀ ਦਾ ਬਿਆਨ ਆਇਆ। ਉਹ ਕਹਿੰਦੇ, ਹਾਲ ਦੀ ਘੜੀ ਇਹ ਸਿਰਫ ਚਰਚਾ ਹੈ, ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਨੇ Amritpal Singh ਨੂੰ ਕਿ ਤੁਸੀਂ ਖਡੂਰ ਸਾਹਿਬ ਤੋਂ ਚੋਣ ਲੜੋ, ਪਰ ਅਜੇ Amritpal Singh ਨੇ ਡਿਕਲੇਅਰ ਨਹੀਂ ਕੀਤਾ। ਉਹ ਕੱਲ੍ਹ ਤੱਕ ਅਸੀਂ ਪੁਸ਼ਟੀ ਕਰ ਦਿਆਂਗੇ ਕਿ ਉਹ ਚੋਣ ਲੜਨਗੇ ਜਾਂ ਫਿਰ ਨਹੀਂ ਲੜਨਗੇ। ਹੁਣ ਜਿਹੜੀ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਗੱਲ ਆ ਰਹੀ ਹੈ, ਉਹਦੇ ਵਿੱਚ ਵੀ ਅਜੇ ਇਹ ਵੱਡੇ ਪੱਧਰ ਤੇ ਮੀਡੀਆ 'ਚ ਅੰਦਰੋਂ ਗੱਲ ਆ ਰਹੀ ਹੈ, ਪਰ ਅਧਿਕਾਰਤ ਤੌਰ ਤੇ ਬਲਕੌਰ ਸਿੰਘ ਸਿੱਧੂ ਹੋਰਾਂ ਨੇ ਅਜੇ ਕੁਝ ਨਹੀਂ ਆਖਿਆ। ਹੁਣ ਦੇਖੋ, ਕੀ ਇਹਨਾਂ ਦੋਨਾਂ ਨੂੰ ਚੋਣ ਲੜਨੀ ਚਾਹੀਦੀ ਹੈ? ਕੀ ਚੋਣ ਲੜਨ ਦੇ ਨਾਲ ਇਹਨਾਂ ਦੋਨਾਂ ਦਾ ਜਾਂ ਇਹਨਾਂ ਦੇ ਸਮਰਥਕਾਂ ਦਾ ਜਾਂ ਪੰਜਾਬ ਦਾ ਕੋਈ ਫਾਇਦਾ ਹੋਵੇਗਾ? ਦੇਖੋ, ਮੈਨੂੰ ਜਿੰਨੀ ਕੁ ਤੁੱਛ ਬੁੱਧੀ ਹੈ, ਉਸ ਹਿਸਾਬ ਨਾਲ ਜੇ ਮੈਂ ਗੱਲ ਕਰਾਂ ਤਾਂ ਮੈਨੂੰ ਇਹ ਲੱਗਦਾ ਕਿ ਬਹੁਤ ਸਾਰੇ ਵਿਅਕਤੀ, ਜੇ ਤੁਸੀਂ ਇਹ ਦੱਸੋ ਕਿ ਮੌਜੂਦਾ ਦੌਰ ਦੀ ਜਿਹੜੀ ਇਹ ਸਿਆਸਤ ਹੈ, ਇਹ ਬੜੀ ਸਾਫ਼ ਸੁਥਰੀ ਤੇ ਚੰਗੀ ਹੈ ਕਿ ਗੰਧਲੀ ਹੈ? ਕੀ ਇਸ ਸਿਆਸਤ ਦੇ ਵਿੱਚ ਵੋਟਾਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਪੈਂਦੀਆਂ ਨੇ ਜਾਂ ਫਿਰ ਪੈਸੇ ਵਾਲੇ, ਧਨ ਵਾਲੇ ਤੇ ਹੋਰ ਤਰ੍ਹਾਂ ਦੇ ਤਰੀਕਿਆਂ ਨਾਲ ਲੋਕ ਜਿੱਤਦੇ ਨੇ, ਇਹ ਤੁਸੀਂ ਦੱਸਿਓ। ਦੇਖੋ, ਮੈਨੂੰ ਇਹ ਲੱਗਦਾ ਕਿ ਕਿਸਾਨ ਅੰਦੋਲਨ ਦੇ ਵਿੱਚ ਕੁਝ ਲੀਡਰਾਂ ਨੇ ਬਾਅਦ ਚ ਚੋਣ ਲੜੀ, ਜਿਨ੍ਹਾਂ 'ਚ ਬਲਬੀਰ ਸਿੰਘ ਰਾਜੇਵਾਲ ਵੀ ਸ਼ਾਮਲ ਸੀ ਤੇ ਕਈ ਹੋਰ ਵੀ, ਤੇ ਉਹ ਬਹੁਤ ਇੱਜ਼ਤ ਮਾਨ ਸਨਮਾਨ ਜਿਹੜਾ ਲੋਕਾਂ ਦੇ ਵਿੱਚ ਉਹਨਾਂ ਦਾ ਸੀ ਉਹ ਵੀ ਖਤਮ ਹੋਇਆ ਤੇ ਹਾਰ ਵੀ ਬੁਰੀ ਤਰ੍ਹਾਂ ਗਏ। ਸੋ ਇਸ ਦੌਰ ਦੇ ਵਿੱਚ ਜਿੱਦਾਂ ਦੀਆਂ ਚੋਣਾਂ ਹੁੰਦੀਆਂ ਨੇ ਜਾਂ ਜਿੱਦਾਂ ਜਿਹੜੇ ਤਰੀਕਿਆਂ ਨਾਲ ਰਾਜਨੇਤਾ ਚੋਣ ਲੜਦੇ ਨੇ, ਉਸ ਹਿਸਾਬ ਦੇ ਨਾਲ ਜਿਹੜੇ ਕੁਝ ਲੋਕਾਂ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਅੱਡ-ਅੱਡ ਥਾਵਾਂ ਤੇ ਕੋਈ ਅਕਸ ਹੈ, ਜੇ ਉਹ ਉਸ ਮੈਦਾਨ 'ਚ ਆਉਂਦੇ ਨੇ ਤਾਂ ਮੈਂ ਜਿੰਨਾ ਕੁ ਵੇਖਿਆ ਉਹ ਕਈ ਵਾਰੀ ਜਿੱਤ ਵੀ ਨਹੀਂ ਪਾਉਂਦੇ ਤੇ ਜਿਹੜਾ ਅਕਸ ਹੁੰਦਾ ਹੈ ਉਹ ਵੀ ਉਹਨਾਂ ਦਾ ਖਤਮ ਹੋ ਜਾਂਦਾ, ਕਿਉਂਕਿ ਉਹਨਾਂ ਦੇ ਵਿਰੁੱਧ ਵੋਟਾਂ ਦੇ ਦਿਨਾਂ ਦੇ ਵਿੱਚ ਵਿਰੋਧੀਆਂ ਨੂੰ ਪ੍ਰਚਾਰ ਕਰਨ ਦਾ ਵੀ ਮੌਕਾ ਮਿਲਦਾ ਹੈ। ਹੁਣ ਬਲਕੌਰ ਸਿੰਘ ਸਿੱਧੂ ਦੀ ਗੱਲ ਕਰੀਏ, ਸਿੱਧੂ ਮੂਸੇਵਾਲੇ ਦੇ ਪਿਤਾ ਜੇ ਅੱਜ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ ਤਾਂ ਉਹਨਾਂ ਦੇ ਬਾਰੇ ਇੱਕ ਬਹੁਤ ਵੱਡਾ ਵਿਚਾਰ ਇਹ ਬਣਾ ਦਿੱਤਾ ਜਾਊਗਾ ਕਿ ਜਿੰਨਾ ਕੁਝ ਇਹ ਪਿਛਲੇ ਟਾਈਮ ਤੋਂ ਬੋਲਦੇ ਆ ਰਹੇ ਸੀ ਉਹ ਇਹਨਾਂ ਦਾ ਸਿਆਸੀ ਤੌਰ ਤੇ ਸੀਗਾ। ਇਹ ਕਿਹਾ ਜਾਊਗਾ ਕਿ ਕਿਉਂਕਿ ਇਹਨੇ ਸਿਆਸਤ 'ਚ ਆਉਣਾ ਸੀ, ਕਿਉਂਕਿ ਚੋਣ ਲੜਨੀ ਸੀ, ਕਿਉਂਕਿ ਰਾਜਨੇਤਾ ਬਣਨਾ ਸੀ, ਇਸ ਕਰਕੇ ਬਹੁਤ ਸਾਰੀਆਂ ਗੱਲਾਂ ਉਹਦੇ ਕਰਕੇ ਬੋਲਦੇ ਰਹੇ ਨੇ, ਭਾਵੇਂ ਕਿ ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਠੀਕ ਸਨ, ਜਾਇਜ਼ ਸਨ, ਉਹਨਾਂ ਦੇ ਇਤਰਾਜ਼ ਸ਼ਿਕਵੇ ਬਹੁਤ ਜਾਇਜ਼ ਸਨ, ਉਹਨਾਂ ਦੇ ਪੁਲਿਸ ਪ੍ਰਸ਼ਾਸਨ ਤੇ ਸਰਕਾਰਾਂ ਦੇ ਉੱਪਰ ਉਠਾਏ ਜਾ ਰਹੇ ਸਵਾਲ ਜਾਇਜ਼ ਸਨ, ਪਰ ਫਿਰ ਉਹ ਸਾਰੇ ਉਹਨੂੰ ਸਿਆਸਤ ਬਣਾ ਦਿੱਤਾ ਜਾਏਗਾ। ਇਸੇ ਤਰ੍ਹਾਂ Amritpal Singh ਹੋਰਾਂ ਦੇ ਨਾਲ ਜਿਸ ਤਰੀਕੇ ਨਾਲ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਕੁਝ ਲੋਕ ਉਦੋਂ ਤੋਂ ਹੀ ਕਹਿੰਦੇ ਸੀ ਕਿ ਇਹਦੇ ਪਿੱਛੇ ਸਿਆਸਤ ਹੋ ਸਕਦੀ ਹੈ, ਤਾਂ ਅੱਜ ਫਿਰ ਇਹ ਸਵਾਲ ਚਰਚਾ ਫੜੇਗਾ ਕਿ ਇਹਦੇ ਪਿੱਛੇ ਸਿਆਸਤ ਸੀ, ਵੇਖੋ ਜੀ ਇਹ ਤਾਂ ਰਾਜਨੇਤਾ ਬਣਨਾ ਚਾਹੁੰਦੇ ਨੇ ਵਗੈਰਾ ਵਗੈਰਾ। ਕਿਉਂਕਿ ਅੱਜ ਤੱਕ ਬਹੁਤ ਸਾਰੇ ਉਹ ਲੋਕ ਜਿਹੜੇ ਸਿਆਸਤ ਦੇ ਵਿੱਚ ਆਏ, ਜੇ ਤਾਂ ਸੱਚੀ ਮੁੱਚੀ ਉਹਨਾਂ ਦੀ ਕੋਈ ਪਲਾਨਿੰਗ ਇਸ ਤਰ੍ਹਾਂ ਦੀ ਹੀ ਹੋਵੇ ਪਹਿਲਾਂ ਤੋਂ ਹੀ ਕਿ ਆਪਾਂ ਤਾਂ ਰਾਜਨੇਤਾ ਬਣਨਾ, ਆਪਾਂ ਤਾਂ ਸਿਆਸੀ ਲੀਡਰ ਬਣਨਾ, ਆਪਾਂ ਤਾਂ ਮਤਲਬ ਕਿ ਗੱਦੀਆਂ ਨੂੰ ਹੱਥ ਪਾਉਣਾ ਹੈ, ਫਿਰ ਤਾਂ ਉਹਨਾਂ ਨੂੰ ਆਪਣੀ ਉਸੇ ਧੁਨ ਦੇ ਉੱਪਰ ਹੀ ਚੱਲਣਾ ਚਾਹੀਦਾ ਹੈ। ਪਰ ਜੇਕਰ ਉਹਨਾਂ ਦੇ ਨਿਸ਼ਾਨੇ ਹੋਰ ਹੋਣ ਤਾਂ ਫਿਰ ਉਹਨਾਂ ਨੂੰ ਇਸ ਵਿੱਚ ਆ ਕੇ ਆਪਣੇ ਉੱਪਰ ਜਿਹੜੇ ਸਵਾਲ ਨੇ ਉਹ ਹੋਰ ਨਹੀਂ ਖੜੇ ਕਰਾਉਣੇ ਚਾਹੀਦੇ। ਸੋ ਸਿੱਧੂ ਮੂਸੇਵਾਲੇ ਦੇ ਪਿਤਾ, ਉਹਨਾਂ ਨੂੰ ਪਹਿਲਾਂ ਕਾਂਗਰਸ ਵੱਲੋਂ ਚੋਣ ਲੜਾਉਣ ਦੀ ਗੱਲ ਆ ਰਹੀ ਸੀ, ਉਦੋਂ ਉਹਨਾਂ ਨੇ ਪਹਿਲਾਂ ਸ਼ੁਰੂ 'ਚ ਇਹ ਸਪਸ਼ਟ ਕਰਤਾ ਸੀ ਪਿਛਲੀਆਂ ਚੋਣਾਂ ਵੇਲੇ ਕਿ ਮੈਨੂੰ ਅਜੇ ਚੋਣਾਂ ਵਿੱਚ ਮੇਰਾ ਨਾਮ ਹੀ ਨਾ ਲਓ, ਅਜੇ ਕੱਲ੍ਹ ਮੇਰਾ ਪੁੱਤ ਤੁਰਿਆ ਤਾਂ ਮੈਂ ਚੋਣ ਬਿਲਕੁਲ ਨਹੀਂ ਲੜਾਂਗਾ। ਜਦੋਂ ਜਿਹੜੀ ਜਿਮਨੀ ਚੋਣ ਹੋਈ ਸੀ ਸੰਗਰੂਰ ਦੀ, ਉਸ ਵਕਤ ਜਦੋਂ ਇਹ ਸਵਾਲ ਚਰਚਾ 'ਚ ਆਇਆ ਸੀ। ਉਸ ਤੋਂ ਬਾਅਦ ਫਿਰ ਇਸ ਵਾਰ ਚਰਚਾ 'ਚ ਆਇਆ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਕਾਂਗਰਸ MP ਦੀ ਟਿਕਟ ਦੇ ਸਕਦੀ ਹੈ। ਉਹਦੇ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਕਿ ਅਜੇ ਮੇਰਾ ਮਨ ਨਹੀਂ, ਮੈਂ ਸੋਚਾਂਗਾ, ਮੈਂ ਵੇਖਾਂਗਾ। ਤਾਂ ਅੱਜ ਜੇਕਰ ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਦੇ ਨੇ ਤਾਂ ਲਾਜ਼ਮੀ ਤੌਰ ਤੇ ਉਹਨਾਂ ਦੇ ਸਰਕਾਰਾਂ ਤੇ ਉਠਾਏ ਸਵਾਲ ਜਿਹੜੇ ਨੇ ਉਹ ਧੁੰਦਲੇ ਧੁੰਦਲੇ ਤੇ ਲੈਪਸ ਨਜ਼ਰ ਆਉਣਗੇ। ਸੋ ਬਾਕੀ ਆਪੋ ਆਪਣੀ ਸਮਝ ਆ, ਹੋ ਸਕਦਾ ਮੇਰੀ ਸਮਝ 'ਚ ਕੋਈ ਨੁਕਸ ਹੋਵੇ, ਕੋਈ ਘਾਟ ਹੋਵੇ, ਕੋਈ ਫਰਕ ਹੋਵੇ। ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਮੇਰੇ ਨਾਲੋਂ ਸਮਝਦਾਰ ਹੋ। Sidhu Moosewala ਦੇ ਪਿਤਾ ਵੀ ਮੇਰੇ ਨਾਲੋਂ ਸਮਝਦਾਰ ਨੇ ਤੇ ਉਧਰ ਜਿਹੜੇ ਦੂਸਰੇ Amritpal Singh ਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਆਪਣੀ ਪੱਧਰ ਤੇ ਆਪਣੇ ਦਿਮਾਗਾਂ ਨਾਲ ਸੋਚਦੇ ਨੇ, ਸਮਝਦੇ ਨੇ। ਸੋ ਆਪਾਂ ਤਾਂ ਤੁਹਾਡੀ ਕਚਹਿਰੀ 'ਚ ਆਪਣਾ ਵਿਚਾਰ ਪੇਸ਼ ਕੀਤਾ ਹੈ। ਦੁਬਾਰਾ ਫੇਰ ਮੈਂ ਦੱਸ ਦਿਆਂ ਕਿ ਦੋਨਾਂ ਦੇ ਚੋਣ ਲੜਨ ਦੀਆਂ ਖਬਰਾਂ ਮੀਡੀਆ 'ਚ ਆ ਚੁੱਕੀਆਂ ਨੇ, ਚਰਚਾ 'ਚ ਨੇ, Amritpal Singh ਦੇ ਵੀ ਤੇ Sidhu Moosewala ਦੇ ਵੀ। Amritpal Singh ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਈ ਹੋਰ ਨੌਜਵਾਨਾਂ ਸਮੇਤ ਉਸ ਵਕਤ NSA ਲਾ ਕੇ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਭੇਜਿਆ ਗਿਆ ਸੀ, ਜਦੋਂ ਉਹ ਆਪਣੇ ਘਰ ਤੋਂ ਕਿਤੇ ਜਾ ਰਹੇ ਸੀਗੇ ਕਿਸੇ ਪ੍ਰੋਗਰਾਮ ਦੇ ਵਿੱਚ, ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਜਦੋਂ ਪੁਲਿਸ ਨੇ ਰੋਕਣਾ ਚਾਹਿਆ ਤਾਂ ਉਹ ਉੱਥੋਂ ਇੱਕ ਵਾਰ ਨਿਕਲ ਗਏ ਸੀਗੇ ਔਰ ਉਸ ਤੋਂ ਬਾਅਦ ਲੰਬਾ ਟਾਈਮ ਚਰਚਾ ਚੱਲਦੀ ਰਹੀ। ਕੁਝ ਲੋਕ ਕਹਿੰਦੇ ਰਹੇ ਕਿ ਉਹ ਪਹਿਲਾਂ ਦੇ ਫੜੇ ਹੋਏ ਨੇ ਪਰ ਨਸ਼ਰ ਨਹੀਂ ਕੀਤੇ ਜਾ ਰਹੇ। ਕੁਝ ਲੋਕ ਕਹਿੰਦੇ ਰਹੇ ਕਿ ਉਹ ਫੜੇ ਨਹੀਂ ਹੋਏ। ਪੁਲਿਸ ਪ੍ਰਸ਼ਾਸਨ ਤੇ ਸਰਕਾਰ ਵੀ ਇਹ ਕਹਿੰਦੀ ਰਹੀ ਕਿ ਉਹ ਤਾਂ ਉੱਥੋਂ ਨਿਕਲ ਗਏ ਸੀਗੇ ਤੇ ਉਹ ਤੇ ਉਹਨਾਂ ਦੇ ਜਿਹੜੇ ਸਾਥੀ ਸੀਗੇ ਇੱਕ ਹੋਰ ਵੀ ਉਹ ਇਕੱਠੇ ਜਿਹੜਾ ਵੱਖ-ਵੱਖ ਥਾਵਾਂ ਦੇ ਉੱਪਰ ਰੁਕਦੇ ਰਹੇ, ਰਹਿੰਦੇ ਰਹੇ। ਆਖਰ ਨੂੰ Amritpal Singh ਜਿਹੜੇ ਪਿੰਡ ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਇਲਾਕੇ ਦੇ ਪਿੰਡ ਰੋਡੇ ਦੇ ਵਿੱਚ ਜਿੱਥੋਂ ਉਹਨਾਂ ਦੀ ਦਸਤਾਰ ਬੰਦੀ ਹੋਈ ਸੀ, ਉੱਥੇ ਹੀ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਆਤਮ ਸਮਰਪਣ ਕੀਤਾ ਸੀ। ਕੁਝ ਲੋਕ ਕਹਿੰਦੇ ਨੇ ਆਤਮ ਸਮਰਪਣ ਸੀ, ਕੁਝ ਲੋਕ ਕਹਿੰਦੇ ਨੇ ਕਿ ਪੁਲਿਸ ਨੇ ਘੇਰਾ ਪਾ ਕੇ ਫੜ ਲਿਆ ਤੇ ਕੁਝ ਕਹਿੰਦੇ ਨੇ ਕਿ ਲੈ ਕੇ ਹੀ ਪੁਲਿਸ ਆਈ ਸੀ। ਹੁਣ ਸੱਚ ਅਜੇ ਤੱਕ ਸਸਪੈਂਸ ਹੈ, ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਉਹ ਸੱਚ ਜਿਹੜਾ ਹੈ ਉਹ ਜਾਪਦਾ ਹੈ। ਸੋ ਅੱਜ ਦੀ ਸਥਿਤੀ ਦੇ ਵਿੱਚ Amritpal Singh ਦੇ ਵੀ ਚੋਣ ਲੜਨ ਦੀ ਜਿਹੜੀ ਖਬਰ ਹੈ ਉਹ ਕਈ ਤਰੀਕਿਆਂ ਦੇ ਨਾਲ ਬਾਹਰ ਆਈ ਹੈ ਤੇ Sidhu Moosewala ਦੇ ਪਿਤਾ ਬਾਰੇ ਵੀ ਇਸੇ ਤਰ੍ਹਾਂ ਦੀ ਹੀ ਖਬਰ ਬਾਹਰ ਆਈ ਹੈ। ਤੁਸੀਂ ਸਾਰੇ ਸਿਆਣੇ ਹੋ, ਸਮਝਦਾਰ ਹੋ। ਮੈਂ ਤੁਹਾਡਾ ਛੋਟਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।